ਭਾਗ ਛਿਆਹਠ। ਕਹਾਣੀ ਹੈ ਅਣਵਿਆਹੀ ਮਾਂ। ਜਵਾਨੀ ਵੇਲੇ ਨੇਕ ਨੂੰ ਇੱਕ ਔਰਤ ਬਹੁਤ ਪਸੰਦ ਕਰਦੀ ਸੀ। ਸੁਖਵੀਰ ਨੇਕ ਨੂੰ ਹਿਲਾਉਂਦਿਆਂ ਪੁੱਛਿਆ ਕਿ ਕਿੱਧਰ ਬਿਰਤੀ ਲੱਗੀ ਆ ਤਾਂ ਨੇਕ ਪਹਿਲਾਂ ਚੁੱਪ ਹੋ ਗਿਆ। ਫੇਰ ਸੁਖਵੀਰ ਨੂੰ ਕਹਿਣ ਲੱਗਿਆ, ਤੂੰ ਰੋਟੀ ਨਹੀਂ ਖਾਧੀ, ਰੋਟੀ ਖਾ ਲੈ। ਸੁਖਵੀਰ ਕੁਝ ਲੁਕੋ ਰਹੇ ਆ ਤੁਸੀਂ, ਮੈਨੂੰ ਨਹੀਂ ਪਤਾ, ਪਹਿਲਾਂ ਗੱਲ ਦੱਸੋ ਕੀ ਆ, ਫੇਰ ਖਾਵਾਂਗੀ ਰੋਟੀ। ਨੇਕ ਨੂੰ ਪਹਿਲੀ ਵਾਰ ਅੱਜ ਸੁਖਵੀਰ ਨੇ ਹੱਸਦਿਆਂ ਵੇਖਿਆ ਸੀ। ਨੇਕ ਕਹਿਣ ਲੱਗਿਆ ਕਿ ਜਦੋਂ ਮੈਂ ਸੋਲਾਂ-ਸਤਾਰਾਂ ਕੁ ਵਰ੍ਹਿਆਂ ਦਾ ਸੀ, ਉਦੋਂ ਮੇਰੇ 'ਤੇ ਐਨੀ ਜਵਾਨੀ ਸੀ, ਮੋਢਿਆਂ 'ਤੇ ਥੁੱਕਦਾ ਸੀ। ਮਣ ਡੇਢ ਮਣ ਦੀ ਬੋਰੀ ਇਕੱਲਾ ਹੀ ਮੋਢਿਆਂ 'ਤੇ ਚੁੱਕ ਲੈਂਦਾ ਸੀ। ਜਦੋਂ ਵੀ ਮੈਂ ਬਾਹਰ ਨਿਕਲਦਾ ਤਾਂ ਮੇਰੀ ਬੇਬੇ ਕਿਹਾ ਕਰਦੀ, ਪੁੱਤ ਤੂੰ ਨੰਗੇ ਪਿੰਡੇ ਬਾਹਰ ਨਾ ਜਾਇਆ ਕਰ, ਲੋਕ ਤੈਨੂੰ ਨਜ਼ਰਾਂ ਲਾ ਦੇਣਗੇ। ਛੰਨਾ ਭਰ ਕੇ ਦੁੱਧ ਦਾ ਮੈਂ ਕੰਧੋਲੀ 'ਤੇ ਖੜ੍ਹਾ ਹੀ ਪੀ ਜਾਂਦਾ ਸੀ। ਸਾਡੀ ਇੱਕ ਗੁਆਂਢਣ ਸੀ ਪੂਰੋ, ਉਹ ਨਵੀਂ-ਨਵੀਂ ਵਿਆਹੀ ਆਈ। ਮੈਨੂੰ ਚੋਰੀਓਂ ਵੇਖਿਆ ਕਰੇ। ਮੈਂ ਕੰਧ ਓਹਲੇ ਉਹਦਾ ਪਰਛਾਵਾਂ ਵੇਖ ਲੈਂਦਾ ਸੀ ਕਿ ਇਹ ਤਾਂ ਪੂਰੋ ਏ, ਪਰ ਸਾਹਮਣੇ ਨਹੀਂ ਸੀ ਆਉਂਦੀ ਉਹ। ਹਰ ਰੋਜ਼ ਉਹ ਇਉਂ ਹੀ ਕਰਿਆ ਕਰੇ। ਫਿਰ ਸਾਲ ਹੋ ਗਿਆ ਸੀ ਉਹਨੂੰ ਵਿਆਹੀ ਨੂੰ, ਆਪਣੇ ਘਰ ਆ ਜਾਂਦੀ ਸੀ, ਕਦੇ ਲੱਸੀ ਲੈਣ, ਕਦੇ ਦਾਲ ਲੈਣ ਤੇ ਕਦੇ-ਕਦਾਈਂ ਉਹ ਮੈਨੂੰ ਸੱਦਣ ਆ ਜਾਂਦੀ ਕਿ ਤੂੰ ਮੇਰੇ ਨਾਲ ਪਾਣੀ ਭਰਾ ਕੇ ਲਿਆ। ਮੈਂ ਅਣਜਾਣ ਸੀ ਉਹਦੀਆਂ ਰਮਜ਼ਾਂ ਤੋਂ, ਪਰ ਰੱਬ ਦੀ ਸਹੁੰ ਸੋਹਣੀ ਬਹੁਤ ਸੀ ਉਹ, ਬਿਲਕੁਲ ਤੇਰੇ ਵਰਗੀ। ਨੇਕ ਚੁੱਪ ਹੋ ਗਿਆ ਤਾਂ ਸੁਖਵੀਰ ਨੇ ਕਿਹਾ, ਫੇਰ ਅੱਗੇ ਕੀ ਹੋਇਆ? ਉਹ ਕਈ ਵਾਰੀ ਮੇਰੇ ਪਿੰਡੇ 'ਤੇ ਹੱਥ ਫੇਰ ਦਿੰਦੀ, ਕਦੇ ਉਹ ਮੈਨੂੰ ਰੋਟੀ ਖਵਾਉਣ ਲੱਗ ਪੈਂਦੀ। ਕਦੇ-ਕਦੇ ਉਹ ਕਹਿ ਦਿੰਦੀ ਕਿ ਨੇਕ ਅੱਜ ਦੀ ਰਾਤ ਸਾਡੇ ਕੋਲ ਪੈ ਜਾ, ਤੇਰਾ ਬਾਈ ਬਾਹਰ ਗਿਆ ਹੋਇਆ ਹੜੰਬਾ ਲੈ ਕੇ। ਉਦੋਂ ਲੋਕ ਯੂਪੀ ਵਿੱਚ ਜਾਂਦੇ ਹੁੰਦੇ ਸੀ ਹੜੰਬਾ ਲੈ ਕੇ। ਫਿਰ ਇੱਕ ਦਿਨ ਉਹਨਾਂ ਦੇ ਘਰ ਮੈਂ ਰੋਣ ਦੀਆਂ ਆਵਾਜ਼ਾਂ ਸੁਣੀਆਂ। ਪੂਰੋ ਉੱਚੀ-ਉੱਚੀ ਰੋ ਰਹੀ ਸੀ ਤੇ ਬਾਈ ਉਹਨੂੰ ਕੁੱਟ ਰਿਹਾ ਸੀ। ਉਹ ਕਹਿ ਰਿਹਾ ਸੀ, ਹੁਣ ਝਾਕੇਂਗੀ ਬੇਗਾਨੇ ਮਰਦਾਂ ਵੱਲ। ਪੂਰੋ ਦੀ ਕੰਬਣੀ ਆਵਾਜ਼ ਮੈਂ ਕੰਧ ਨਾਲ ਕੰਨ ਲਾ ਕੇ ਪੂਰੇ ਧਿਆਨ ਨਾਲ ਸੁਣ ਰਿਹਾ ਸੀ।
ਤੂੰ ਨਾਮਰਦ ਬੰਦਾ ਮੇਰੀਆਂ ਸਰੀਰਕ ਲੋੜਾਂ ਨਹੀਂ ਪੂਰਾ ਕਰ ਸਕਦਾ, ਉਲਟਾ ਮੈਨੂੰ ਮਾੜੀ ਬਣਾਉਣਾ। ਨੇਕ ਨਾਲ ਕੀ ਫੇਰੇ ਲੈਣ ਜਾਂਦੀ ਆਂ ਤੂੰ?" ਬਾਈ ਪੂਰੇ ਜ਼ੋਰ ਦੀ ਬੋਲਿਆ ਸੀ ਤੇ ਭਾਬੀ ਨੇ ਬਾਈ ਨੂੰ ਕੜਕਵੀਂ ਆਵਾਜ਼ ਵਿੱਚ ਜਵਾਬ ਦਿੱਤਾ, "ਆਵਦੇ ਮੂੰਹੋਂ ਉਹਦਾ ਨਾਮ ਨਾ ਲਵੀਂ।" ਸਵੇਰ ਹੁੰਦਿਆਂ ਭਾਬੀ ਸਦਾ ਲਈ ਇੱਥੋਂ ਚਲੀ ਗਈ। ਜਾਂਦਿਆਂ ਹੋਇਆਂ ਮੈਂ ਉਹਦਾ ਪਿੱਛਾ ਜ਼ਰੂਰ ਕੀਤਾ, ਪਰ ਜਾਂਦੀ ਹੋਈ ਉਹ ਕਹਿ ਗਈ ਕਿ ਤੂੰ ਮੇਰੇ ਚੇਤਿਆਂ ਵਿੱਚ ਸਦਾ ਰਹੇਂਗਾ। ਉਸ ਰਾਤ ਮੈਂ ਬਹੁਤ ਰੋਇਆ। ਇੰਜ ਲੱਗਦਾ ਸੀ ਕਿ ਜਿਵੇਂ ਪੂਰੋ ਮੇਰੇ ਅੰਗ-ਸੰਗ ਰਹਿੰਦੀ ਹੋਵੇ। ਨੇਕ ਨੇ sukhveer ਵੱਲ ਵੇਖਿਆ। sukhveer ਅੱਖਾਂ ਭਰ ਆਈ ਸੀ। ਬੋਲੀ, "ਹੁਣ ਵੀ ਪੂਰੋ ਨੂੰ ਪਿਆਰ ਕਰਦੇ ਆ?" ਨੇਕ: "ਨਹੀਂ-ਨਹੀਂ, ਇਹ ਉਹਦੇ ਮਨ ਵਿੱਚ ਸੀ।" sukhveer: "ਸੱਚੀ ਦੱਸ, ਤੂੰ ਮੈਨੂੰ ਪਿਆਰ ਕਰਦਾਂ ਕਿ ਪੂਰੋ ਨੂੰ?" ਨੇਕ: "ਪੂਰੋ ਬਿਨਾਂ ਪੂਰੋ ਬਿਨਾਂ ਗੱਲੋਂ ਬੀਤਿਆ ਕੱਲ੍ਹ ਸੀ, ਤੂੰ ਮੇਰਾ ਅੱਜ ਐਂ।" sukhveer ਨੇ ਨਿੱਕੇ ਬੱਚਿਆਂ ਵਾਂਗ ਨੇਕ ਨੂੰ ਫੇਰ ਜੱਫੀ ਪਾਈ ਤੇ ਕਿਹਾ, "ਹੁਣ ਤੂੰ ਮੇਰੇ ਪੂਰੋ ਹੁਣ ਤੂੰ ਮੈਨੂੰ ਪੂਰੋ ਸਮਝ ਕੇ ਪਿਆਰ ਕਰਿਆ ਕਰ।" ਹਨੇਰੀ ਘਟ ਗਈ ਸੀ। ਪੈਂਦੇ ਮੀਂਹ ਨੇ ਗਰਮੀ ਨੂੰ ਮੱਠਾ ਕਰ ਦਿੱਤਾ ਸੀ। ਠੰਡੀ-ਠੰਡੀ ਹਵਾ sukhveer ਨੂੰ ਚੰਗੀ ਲੱਗ ਰਹੀ ਸੀ। ਰਾਤ ਦੇ ਨੌਂ ਵੱਜ ਗਏ ਸਨ। ਨੇਕ ਨੇ ਕਿਹਾ ਕਿ ਸਵੇਰੇ ਸਕੂਲ ਵੀ ਜਾਣਾ, ਹੁਣ ਤੂੰ ਸੌਂ ਜਾ। sukhveer ਨੇ ਹੱਸ ਕੇ ਕਿਹਾ, "ਕੱਲ੍ਹ ਨੂੰ ਆਪਾਂ ਪਿੰਡ ਵੀ ਜਾਣਾ।" ਦੋਵੇਂ ਜਣੇ ਗੱਲਾਂ ਕਰਦੇ ਕਰਦਿਆਂ sukhveer ਨੂੰ ਕਦੋਂ ਨੀਂਦ ਆ ਗਈ, ਪਤਾ ਨਹੀਂ ਲੱਗਿਆ। ਨੇਕ sukhveer ਵੱਲ ਵੇਖ ਰਿਹਾ ਸੀ। ਮਾਸੂਮ ਜਿਹਾ ਚਿਹਰਾ ਕਿੰਨੀਆਂ ਮੁਸੀਬਤਾਂ ਵਿੱਚੋਂ ਲੰਘਿਆ। ਫਿਰ ਉਹ ਸੋਚਣ ਲੱਗਿਆ ਕਿ ਮੈਂ ਪੂਰੋ ਵਾਲੀ ਗੱਲ ਦੱਸ ਕੇ ਗ਼ਲਤੀ ਤਾਂ ਨਹੀਂ ਕੀਤੀ, sukhveer ਕਿਤੇ ਇਹ ਗੱਲ ਦਿਲ 'ਤੇ ਨਾ ਲਾ ਬੈਠੇ। ਕੁੜੀਆਂ ਦੇ ਦਿਲ ਹੁੰਦੇ ਵੀ ਨਾਜ਼ੁਕ ਆ। ਬਾਰਾਂ ਕੁ ਵਜੇ ਫਿਰ ਇਕਦਮ ਮੀਂਹ ਲਹਿ ਪਿਆ ਸੀ। ਨੇਕ ਪੈਂਦੇ ਮੀਂਹ ਵੱਲ ਟਿਕਟਿਕੀ ਲਾ ਕੇ ਵੇਖ ਰਿਹਾ।